ਕਿਸਾਨ ਵੀਰੋ, ਪੰਜਾਬ ਵਿੱਚ ਤਕਰੀਬਨ ਦੋ ਸੌ ਵੀਹ ਲੱਖ ਟਨ ਝੋਨੇ ਦੀ ਪਰਾਲੀ ਪੈਦਾ ਹੁੰਦੀ ਹੈ। ਝੋਨੇ ਦੀ ਪਰਾਲੀ ਵਿੱਚ ਵੱਡੀ ਮਾਤਰਾ ਵਿੱਚ ਫਸਲਾਂ ਲਈ ਜ਼ਰੂਰੀ ਖੁਰਾਕੀ ਤੱਤ ਮੌਜੂਦ ਹੁੰਦੇ ਹਨ। ਇੱਕ ਟਨ ਪਰਾਲੀ ਵਿੱਚ ਚਾਰ ਸੌ ਕਿਲੋ ਜੈਵਿਕ ਕਾਰਬਨ, ਪੰਜ ਪੁਆਇੰਟ ਪੰਜ ਕਿਲੋ ਨਾਈਟ੍ਰੋਜਨ, ਦੋ ਪੁਆਇੰਟ ਤਿੰਨ ਕਿਲੋ ਫਾਸਫੋਰਸ, ਪੱਚੀ ਕਿਲੋ ਪੋਟਾਸ਼, ਇੱਕ ਪੁਆਇੰਟ ਦੋ ਕਿਲੋ ਸਲਫਰ ਹੁੰਦੀ ਹੈ। ਇਸ ਨਾਲ ਇੱਕ ਏਕੜ ਵਿੱਚ ਔਸਤਨ ਤਿੰਨ ਹਜ਼ਾਰ ਰੁਪਏ ਬਚ ਜਾਂਦੇ ਹਨ, ਜਿਸ ਨਾਲ ਕੁੱਲ ਲਾਗਤ ਘੱਟ ਜਾਂਦੀ ਹੈ। ਇਸ ਤੋਂ ਇਲਾਵਾ ਪਰਾਲੀ ਨੂੰ ਮਿੱਟੀ ਵਿੱਚ ਮਿਲਾਉਣ ਨਾਲ ਮਿੱਟੀ ਵਿੱਚ ਨਮੀ ਬਣੀ ਰਹਿੰਦੀ ਹੈ, ਜਿਸ ਨਾਲ ਕਣਕ ਵਿੱਚ ਇੱਕ ਪਾਣੀ ਘੱਟ ਲੱਗਦਾ ਹੈ। ਮਿੱਟੀ ਵਿੱਚ ਗੰਡੋਇਆਂ ਅਤੇ ਸੂਖਮ ਜੀਵਾਂ ਦਾ ਵਾਧਾ ਹੁੰਦਾ ਹੈ, ਜਿਸ ਨਾਲ ਫਸਲ ਦੀ ਪੈਦਾਵਾਰ ਵਿੱਚ ਵੀ ਵਾਧਾ ਹੁੰਦਾ ਹੈ। ਮਿੱਟੀ ਵੀ ਪੋਲੀ ਹੋ ਜਾਂਦੀ ਹੈ ਅਤੇ ਇਸ ਨਾਲ ਮਿੱਟੀ ਵਿੱਚ ਹਵਾ ਦਾ ਆਦਾਨ ਪ੍ਰਦਾਨ ਵੱਧ ਜਾਂਦਾ ਹੈ। ਆਓ ਸਾਰੇ ਮਿਲ ਕੇ ਪਰਾਲੀ ਨੂੰ ਮਿੱਟੀ ਵਿੱਚ ਮਿਲਾਈਏ ਅਤੇ ਪੰਜਾਬ ਦੀ ਮਿੱਟੀ ਨੂੰ ਮੁੜ ਜੀਵਿਤ ਕਰੀਏ।